ਸ਼ਿਕਾਇਤ ਭੇਜੀ ਆ, ਕੋਈ 30 ਤੋਂ 35 ਜਿਹੜੇ ਲੀਡਰ ਹੈ, ਉਹਨਾਂ ਨੇ ਬਕਾਇਦਾ ਸਾਈਨ ਕਰਕੇ ਇੱਕ ਚਿੱਠੀ ਭੇਜੀ ਹੈ ਵੀ ਜਿਹੜਾ ਇਹ ਚਰਨਜੀਤ ਚੰਨੀ ਦਾ ਬਿਆਨ ਹੈ, ਕਿਉਂਕਿ ਇਲੈਕਸ਼ਨਾਂ ਬਿਲਕੁਲ ਆਪਾਂ ਕਹਿ ਦਈਏ ਕਿ ਅਖੀਰੀ ਸਾਲ ਹੁਣ ਚੋਣ ਦੰਗਲ ਸ਼ੁਰੂ ਹੋ ਚੁੱਕਾ।
ਬਿਲਕੁਲ।
ਅਗਲੇ ਸਾਲ ਇਸੇ ਟਾਈਮ ਦੇ ਵਿੱਚ ਅੱਜ ਆਪਾਂ ਬੈਠੇ ਹੋਵਾਂਗੇ ਤੇ ਕੁਝ ਹੋਰ ਹੀ ਸਮਾਂ ਹੋਏਗਾ, ਆਪਾਂ ਇਸ ਗੱਲ ਤੇ ਚਰਚਾ ਕਰ ਰਹੇ ਹੋਵਾਂਗੇ ਕਿਸ ਦੀ ਸਰਕਾਰ ਬਣਨ ਜਾ ਰਹੀ ਹੈ।
ਬਿਲਕੁਲ।
ਉਹਨੂੰ ਦੇਖਦੇ ਹੋਏ ਉਹਨਾਂ ਲੀਡਰਾਂ ਨੇ ਕਾਂਗਰਸ ਹਾਈਕਮਾਨ ਨੂੰ ਸ਼ਿਕਾਇਤ ਕੀਤੀ ਹੈ ਕਿ ਜਿਹੜੇ ਇਸ ਨਾਜ਼ੁਕ ਸਮੇਂ ਦੇ ਵਿੱਚ ਜੋ ਬਿਆਨਬਾਜ਼ੀ ਕੀਤੀ ਜਾ ਰਹੀ ਹੈ, ਉਹਦੇ ਨਾਲ ਪਾਰਟੀ ਦਾ ਨੁਕਸਾਨ ਬਹੁਤ ਹੋ ਰਿਹਾ। ਤੇ ਕਾਂਗਰਸ ਹਾਈਕਮਾਨ ਨੇ ਇਸ ਆਗੂ ਨੂੰ ਘੁਰਕੀ ਵੀ ਦਿੱਤੀ ਹੈ, ਝਾੜ ਵੀ ਪਾਈ ਹੈ। ਉਸਦੇ ਚਲਦੀ ਇਹ ਯੂ ਟਰਨ ਲਿਆ ਗਿਆ ਸੀ, ਪਰ ਉਸ ਤੋਂ ਬਾਅਦ ਜਿਹੜੀ ਵੀਡੀਓ ਬਾਹਰ ਆ ਗਈ ਉਸਨੇ ਚਰਨਜੀਤ ਚੰਨੀ ਦਾ ਨੁਕਸਾਨ ਵੀ ਕੀਤਾ।
ਤਾਂ ਤੁਹਾਨੂੰ ਲੱਗਦਾ ਹੈ ਕਿ ਜਿਹੜੀ ਹਾਈ ਕਮਾਂਡ ਹੈ ਕਾਂਗਰਸ ਦੀ, ਉਹ ਕੋਈ ਸਖਤ ਨੋਟਿਸ ਲੈ ਕੇ ਕੋਈ ਸਖਤ ਫੈਸਲਾ ਵੀ ਕਰ ਸਕਦੀ ਹੈ ਇਸ ਸੰਬੰਧੀ?
ਬਿਲਕੁਲ ਸਖਤ ਫੈਸਲਾ ਕਰ ਵੀ ਸਕਦੀ ਹੈ, ਔਰ ਇਸੇ ਲਈ ਹਾਈਕਮਾਨ ਉੱਤੇ ਜਿਹੜੇ ਆਗੂ ਜਿਨ੍ਹਾਂ ਦੀ ਤੁਸੀਂ ਚਿੱਠੀ ਦੀ ਗੱਲ ਕਰ ਰਹੇ ਹੋ, ਸ਼ਿਕਾਇਤ ਦੀ, ਉਹ ਦਬਾਅ ਵੀ ਬਣਾ ਰਹੇ ਆ। ਤੇ ਦੂਸਰੇ ਆਗੂ ਜਿਹੜੇ ਤਾਂ ਹੀ ਇਹ ਕਹਿ ਰਹੇ ਆ ਕਿ ਹੋਰ ਕਾਂਗਰਸ ਹਾਈਕਮਾਨ ਤੁਹਾਨੂੰ ਕੀ ਦੇ ਦੇ, ਸੀਐਲਪੀ ਦਾ ਲੀਡਰ ਬਣਾਤਾ, ਮੰਤਰੀ ਬਣਾਤਾ, ਮੁੱਖ ਮੰਤਰੀ ਬਣਾਤਾ, ਹੁਣ ਲੋਕ ਸਭਾ ਦੇ ਵਿੱਚੋਂ ਤੁਸੀਂ ਇਸ ਤੋਂ ਇਲਾਵਾ ਰਹਿ ਕੀ ਜਾਂਦਾ ਪਿੱਛੇ? ਬਹੁਤੇ ਆਗੂਆਂ ਦਾ ਤਾਂ ਇਹ ਵੀ ਕਹਿਣਾ, ਕਈਆਂ ਨਾਲ ਮੇਰੀ ਜਿਹੜੀ ਪਰਸਨਲ ਗੱਲ ਹੋਈ ਹੈ, ਉਹ ਕਹਿੰਦੇ ਅਸੀਂ ਖੁੱਲ੍ਹ ਕੇ ਨਹੀਂ ਕਹਿ ਸਕਦੇ, ਆਫ the record ਅਸੀਂ ਗੱਲ ਕਰ ਸਕਦੇ ਹਾਂ ਕਿ ਹੋ ਸਕਦਾ ਹੈ ਕਿ ਇਹ ਕਿਸੇ ਹੋਰ ਪਾਰਟੀ ਦੇ ਸੰਪਰਕ ਦੇ ਵਿੱਚ ਵੀ ਹੋਣ। ਇਹ ਵੀ ਚਰਚਾ ਅੱਜ ਬੜੇ ਜ਼ੋਰਾਂ ਨਾਲ ਛਿੜੀ ਹੋਈ।
ਕਿਉਂਕਿ ਅਕਸਰ ਜਦੋਂ ਕੋਈ ਸਿਆਸੀ ਲੀਡਰ ਆਪਣੀ ਪਾਰਟੀ ਨੂੰ ਢਾਹ ਲਾਉਣ ਦੀ ਗੱਲ ਕਰਦਾ ਹੈ ਜਾਂ ਫਿਰ ਉਸ ਤਰੀਕੇ ਦਾ ਬਿਆਨ ਦਿੰਦਾ ਹੈ, ਤਾਂ ਅਕਸਰ ਇਹ ਗੱਲ ਕਹੀ ਜਾਂਦੀ ਹੈ ਕਿ ਤੂੰ ਨਹੀਂ ਬੋਲਦੀ ਰਕਾਨੇ, ਤੂੰ ਨਹੀਂ ਬੋਲਦੀ, ਤੇਰੇ 'ਚ ਤੇਰਾ ਯਾਰ ਬੋਲਦਾ। ਇਹ ਅਕਸਰ ਇਹ ਗੱਲਾਂ ਜ਼ਿਕਰ ਜਿਹੜੇ ਸੋਸ਼ਲ ਮੀਡੀਆ ਦੇ ਉੱਤੇ ਟ੍ਰੈਂਡ ਇਹ ਜਿਹੜੀਆਂ ਚੀਜ਼ਾਂ ਹੁੰਦੀਆਂ ਹੋਈਆਂ ਨਜ਼ਰ ਆਉਂਦੀਆਂ। ਤਾਂ ਤੁਹਾਨੂੰ ਲੱਗਦਾ ਕਿ ਚਰਨਜੀਤ ਸਿੰਘ ਚੰਨੀ ਹੋਣੀ ਕਿਸੇ ਹੋਰ ਦੀ ਚੱਕ 'ਚ ਲੱਗਦੇ ਨੇ? ਅਜੀਤ ਵੈਬ ਟੀਵੀ ਵੇਖ ਰਹੇ ਤਮਾਮ ਦਰਸ਼ਕਾਂ ਦਾ ਬਹੁਤ-ਬਹੁਤ ਨਿੱਘਾ ਸਵਾਗਤ। ਮੈਂ ਹਰਦਵਿੰਦਰ ਸਿੰਘ। ਇਸ ਮੌਕੇ ਪੰਜਾਬ ਦੀ ਸਿਆਸਤ ਦੇ ਵਿੱਚ ਜੋ ਕੁਝ ਵੀ ਵਾਪਰ ਰਿਹਾ ਹੈ, ਜਾਂ ਫਿਰ ਕਹਿ ਲਈਏ ਕਿ ਬੀਤੇ ਲੰਘੇ ਦਿਨਾਂ ਦੇ ਵਿੱਚ ਜੋ ਕੁਝ ਵਾਪਰਿਆ, ਉਸ ਨੂੰ ਲੈ ਕੇ ਪੰਜਾਬ ਦੀ ਸਿਆਸਤ ਜ਼ਰੂਰ ਗਰਮਾਈ, ਪਰ ਬੀਤੀ ਕੱਲ ਤੋਂ ਜਾਂ ਫਿਰ ਦੋ ਕੁ ਦਿਨ ਪਹਿਲਾਂ ਤੋਂ ਜਦੋਂ ਚਰਨਜੀਤ ਸਿੰਘ ਚੰਨੀ ਹੋਰਾਂ ਨੇ ਇੱਕ ਬਿਆਨ ਦੇ ਦਿੱਤਾ, ਉਸ ਨੂੰ ਲੈ ਕੇ ਪੰਜਾਬ ਦੀ ਸਿਆਸਤ ਹੈ ਜਿਹੜੀ, ਉਹਨੇ ਇੱਕ ਨਵਾਂ ਮੋੜ ਲੈ ਲਿਆ। ਪੰਜਾਬ ਦੇ ਵਿੱਚ ਜਾਂ ਫਿਰ ਕਹਿ ਲਈਏ ਕਿ ਪੰਜਾਬ ਕਾਂਗਰਸ ਦੇ ਵਿੱਚ ਜਿਸ ਤਰੀਕੇ ਦੇ ਨਾਲ ਧੜੇਬੰਦੀ ਨਜ਼ਰ ਆ ਰਹੀ ਹੈ, ਉਸ ਨੂੰ ਲੈ ਕੇ ਪੰਜਾਬ ਕਾਂਗਰਸ ਦੀ ਜਿਹੜੇ ਇੰਚਾਰਜ ਨੇ ਉਹ ਤਾਂ ਚਿੰਤਤ ਹੈ ਹੀ ਨੇ, ਉਸ ਤੋਂ ਇਲਾਵਾ ਜਿਹੜੀ ਹਾਈ ਕਮਾਂਡ ਹੈ ਕਾਂਗਰਸ ਦੀ, ਉਹ ਵੀ ਬੇਹੱਦ ਚਿੰਤਤ ਨਜ਼ਰ ਆ ਰਹੀ ਹੈ, ਕਿਉਂਕਿ ਉਹਨਾਂ ਦੀਆਂ ਹਦਾਇਤਾਂ ਤੋਂ, ਉਹਨਾਂ ਦੇ ਨਿਰਦੇਸ਼ਾਂ ਤੋਂ ਬਾਅਦ ਵੀ ਪੰਜਾਬ ਕਾਂਗਰਸ ਦੇ ਵਿੱਚ ਧੜੇਬੰਦੀ ਖਤਮ ਹੋਣ ਦਾ ਨਾਮ ਨਹੀਂ ਲੈ ਰਹੀ। ਤਾਂ ਇਸ ਸੰਬੰਧੀ ਗੱਲਬਾਤ ਕਰਾਂਗੇ ਕਿ ਆਖਿਰਕਾਰ ਪੰਜਾਬ ਕਾਂਗਰਸ ਦੇ ਉਹ ਆਗੂ ਜਿਹੜੇ ਬੇਹੱਦ ਸੀਨੀਅਰ ਨੇ, ਬੇਹੱਦ ਉੱਚ ਅਹੁਦਿਆਂ ਤੇ ਬੈਠੇ ਨੇ, ਉਹ ਚਾਹੁੰਦੇ ਕੀ ਨੇ, ਆਖਿਰਕਾਰ ਵਿਚਾਰਦੇ ਕੀ ਨੇ, ਕੀ ਕੁਝ ਸੋਚ ਸਮਝ ਕੇ ਉਹ ਇਹ ਬਿਆਨ ਦਿੰਦੇ ਨੇ, ਇਸ ਸੰਬੰਧੀ ਗੱਲਬਾਤ ਕਰਾਂਗੇ। ਮੇਰੇ ਨਾਲ ਸੀਨੀਅਰ ਪੱਤਰਕਾਰ ਸਰਦਾਰ ਵਿਕਰਮਜੀਤ ਸਿੰਘ ਮਾਨ ਮੌਜੂਦ ਨੇ, ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰਕਾਰ ਪੰਜਾਬ ਕਾਂਗਰਸ ਦੀ ਧੜੇਬੰਦੀ ਦਾ ਅਸਲ ਕਾਰਨ ਉਹਨਾਂ ਨੂੰ ਕੀ ਨਜ਼ਰ ਆਉਂਦਾ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰਾਂਗਾ, ਫਿਰ ਸਵਾਲਾਂ ਦਾ ਸਿਲਸਿਲਾ ਸ਼ੁਰੂ ਕਰਾਂਗਾ। ਸਰ, ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਦਵਿੰਦਰ ਜੀ।
ਸਰ, ਸਭ ਤੋਂ ਪਹਿਲਾਂ ਮੈਂ ਇਹੀ ਜਾਣਨਾ ਚਾਹੁੰਦਾ ਹਾਂ ਕਿ ਪੰਜਾਬ ਕਾਂਗਰਸ ਦੀ ਜਿਹੜੀ ਇਸ ਸਮੇਂ ਮੌਜੂਦਾ ਸਥਿਤੀ ਬਣੀ ਹੋਈ ਹੈ, ਜਿਸ ਤਰੀਕੇ ਨਾਲ ਇਹ ਧੜੇਬੰਦੀ ਦਿਨ ਪ੍ਰਤੀ ਦਿਨ ਵੱਧਦੀ ਨਜ਼ਰ ਆ ਰਹੀ ਹੈ, ਤਾਂ ਤੁਹਾਨੂੰ ਮੁੱਖ ਕਾਰਨ ਕੀ ਲੱਗਦਾ ਕਿ ਆਖਿਰਕਾਰ ਕਾਰਨ ਕੀ ਹੈ ਇਸ ਦੇ ਪਿੱਛੇ?
ਦੇਖੋ ਦਵਿੰਦਰ ਜੀ, ਪੰਜਾਬ ਦੇ ਵਿੱਚ ਕਾਂਗਰਸ ਨੂੰ ਲੈ ਕੇ ਇੱਕ ਗੱਲ ਹਮੇਸ਼ਾ ਚਰਚਾ 'ਚ ਰਹਿੰਦੀ ਹੈ, ਇਸ ਵਾਰ ਵੀ ਉਹੀ ਚੱਲ ਰਿਹਾ ਕਿ ਪੰਜਾਬ ਦੇ ਲੋਕ ਹੈ ਜਿਹੜੇ ਉਹ ਕਾਂਗਰਸ ਨੂੰ ਲਿਆਉਣਾ ਚਾਹੁੰਦੇ ਆ, ਪਰ ਜਿਹੜੇ ਪਾਰਟੀ ਦੇ ਲੀਡਰ ਹੈ ਇਹ ਇੱਕ ਦੂਜੇ ਦੇ ਖਿਲਾਫ ਬਿਆਨਬਾਜ਼ੀ ਕਰਕੇ, ਧੜੇਬੰਦੀ ਕਰਕੇ ਜਾਂ ਇੱਕ ਦੂਜੇ ਨੂੰ ਨੀਚੇ ਖਿੱਚਣ ਦੀ ਕੋਸ਼ਿਸ਼ ਕਰਕੇ ਇਹ ਪਾਰਟੀ ਨੂੰ ਹੋਰ ਹੇਠਾਂ ਲੈ ਕੇ ਜਾ ਰਹੇ ਆ।
ਜੀ ਜੀ
ਹਾਲਾਂਕਿ ਜੇ ਪਿੱਛੇ ਨਜ਼ਰ ਮਾਰੀਏ ਲੋਕ ਸਭਾ ਚੋਣਾਂ ਦੇ ਵਿੱਚ ਤੁਹਾਨੂੰ ਵੀ ਪਤਾ ਕਿ ਚੰਗੀ ਪੋਜੀਸ਼ਨ ਤੇ ਰਹੀ ਆ ਕਾਂਗਰਸ। ਉਸ ਤੋਂ ਬਾਅਦ ਲੋਕਾਂ ਨੂੰ ਲੱਗਣ ਲੱਗ ਗਿਆ ਸੀ ਕਿ ਸ਼ਾਇਦ ਪੰਜਾਬ ਦੇ ਵਿੱਚ ਹੁਣ ਅਗਲਾ ਬਦਲ ਕਾਂਗਰਸ ਵਜੋਂ ਦੇਖਣ ਲੱਗ ਗਏ ਸੀ, ਪਰ ਅੱਜ ਦੇ ਹਾਲਾਤ ਇਹ ਬਣ ਗਏ ਨੇ ਕਿ ਜਿੰਨੇ ਵੱਡੇ ਲੀਡਰ ਹੈ ਉਨੇ ਹੀ ਮੁੱਖ ਮੰਤਰੀ ਦੇ ਚਿਹਰੇ ਹੈ, ਤੇ ਇਹੀ ਵੱਡਾ ਕਾਰਨ ਬਣਿਆ ਹੋਇਆ ਕਾਂਗਰਸ ਦੇ ਕਾਟੋ ਕਲੇਸ਼।
ਜੀ ਜਿਵੇਂ ਕਿ ਅਸੀਂ ਆਫ the camera ਵੀ ਗੱਲਬਾਤ ਕਰ ਰਹੇ ਸੀ, ਜਿਹੜੀ ਕਾਂਗਰਸ ਹਾਈ ਕਮਾਂਡ ਆ ਉਹਨੇ ਦਿਸ਼ਾ ਨਿਰਦੇਸ਼ ਜਾਰੀ ਕੀਤੇ ਆ ਪੰਜਾਬ ਕਾਂਗਰਸ ਦੇ ਉੱਚ ਪੱਧਰ ਦੇ ਜਿਹੜੇ ਇਹਨਾਂ ਦੇ ਲੀਡਰ ਨੇ, ਉਹਨਾਂ ਨੇ ਕਿਹਾ ਕਿ ਧੜੇਬੰਦੀ ਖਤਮ ਕਰੋ ਤੇ ਇਕਜੁੱਟਤਾ ਨਜ਼ਰ ਆਉਣੀ ਚਾਹੀਦੀ ਆ ਸੂਬੇ ਦੇ ਵਿੱਚ। ਕੀ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਨੂੰ ਨਜ਼ਰਅੰਦਾਜ਼ ਕਰ ਰਹੇ ਨੇ ਆਗੂ?
ਬਿਲਕੁਲ ਦਵਿੰਦਰ ਜੀ, ਇਹ ਇੱਕ ਵਾਰ ਨਹੀਂ, ਕਾਂਗਰਸ ਹਾਈਕਮਾਨ ਨੇ ਦਰਜਨਾਂ ਵਾਰ ਤੇ ਇਸ ਤੋਂ ਵੀ ਜ਼ਿਆਦਾ ਵਾਰ ਜਿਹੜਾ ਹੈ ਹਦਾਇਤ ਦਿੱਤੀ ਹੈ ਕਿ ਪੰਜਾਬ ਕਾਂਗਰਸ ਨੇ ਇੱਕੋ ਹੀ ਇੱਕ ਕੰਮ ਕਰਨਾ ਹੈ ਕਿ ਇੱਕ ਪਲੇਟਫਾਰਮ ਤੇ ਇਕੱਠੇ ਰਹਿਣਾ, ਅਨੁਸ਼ਾਸਨ 'ਚ ਰਹਿਣਾ, ਤੇ ਜਿਹੜੇ ਪਾਰਟੀ ਦੇ ਆਗੂ ਹੈ ਜਿਨ੍ਹਾਂ ਦੀ ਕੋਈ ਨਾਰਾਜ਼ਗੀ ਵੀ ਹੈ ਪਾਰਟੀ ਪਲੇਟਫਾਰਮ ਤੇ ਤਾਂ ਆ ਕੇ ਗੱਲ ਕਰੇ, ਪਰ ਜਿਹੜਾ ਮੀਡੀਆ ਦੇ ਵਿੱਚ ਜਾਂ ਓਪਨਲੀ ਕੋਈ ਵੀ ਗੱਲ ਨਾ ਕਰੇ। ਪਰ ਇਹਨਾਂ ਹਦਾਇਤਾਂ ਨੂੰ ਬਾਰ-ਬਾਰ ਜਿਹੜੇ ਲੀਡਰ ਹੈ ਉਹ ਤੋੜ ਰਹੇ ਆ, ਤੇ ਹੁਣ ਤਾਜ਼ਾ ਜਿਹੜਾ ਬਿਆਨ ਚਰਨਜੀਤ ਸਿੰਘ ਚੰਨੀ ਉਹਨਾਂ ਦਾ, ਉਹਨੂੰ ਲੈ ਕੇ ਹੀ ਕਲੇਸ਼ ਛੜਿਆ ਹੋਇਆ। ਉਹ ਪਹਿਲਾਂ ਤਾਂ ਉਹ ਇਸ ਗੱਲ ਤੋਂ ਯੂ ਟਰਨ ਮਾਰ ਗਏ ਕਿ ਨਹੀਂ ਮੈਂ ਤਾਂ ਇਹੋ ਜਿਹਾ ਕੋਈ ਬਿਆਨ ਹੀ ਨਹੀਂ ਦਿੱਤਾ, ਪਰ ਜਦੋਂ ਉਹ ਵੀਡੀਓ ਸਾਹਮਣੇ ਆ ਗਈ ਫਿਰ ਉਹਨੂੰ ਦੂਸਰੇ ਤਰੀਕੇ ਲੈਣ ਲੱਗੇ ਕਿ ਮੈਂ ਇਸ ਤਰ੍ਹਾਂ ਨਹੀਂ ਕਿਹਾ ਸੀ ਕਿ ਮੀਡੀਆ ਨੇ ਤੋੜ ਮਰੋੜ ਕੇ ਪੇਸ਼ ਕੀਤਾ।
ਜੀ
ਪਰ ਜਿਹੜੇ ਉਹਨਾਂ ਦੇ ਪੈਰਲਲ ਹੋਰ ਆਗੂ ਨੇ ਇਸੇ ਵਰਗ ਨਾਲ ਸੰਬੰਧਿਤ, ਚਾਹੇ ਸ਼ਮਸ਼ੇਰ ਸਿੰਘ ਦੂਲੋਂ ਦੀ ਗੱਲ ਕਰ ਲਈਏ ਜਾਂ ਹੋਰ ਜੱਟ ਸਿੱਖ ਜਿਹੜੇ ਆਗੂ ਵੀ ਆ,
ਜਿਹੜੇ ਚਰਨਜੀਤ ਸਿੰਘ ਚੰਨੀ ਉਹਨਾਂ ਦੇ ਧੜੇ ਦੇ ਆ,
ਚਾਹੇ ਧੜੇ ਦੇ ਆ ਚਾਹੇ ਉਹਨਾਂ ਤੋਂ ਜਿਹੜੇ ਸਾਹਮਣੇ ਵਾਲੇ ਧੜੇ ਦੇ ਆ, ਉਹ ਕਹਿੰਦੇ ਕਿ 2012 ਦੇ ਵਿੱਚ ਚਰਨਜੀਤ ਚੰਨੀ ਆਉਂਦੇ ਆ ਪਾਰਟੀ ਦੇ ਵਿੱਚ, ਉਸ ਤੋਂ ਬਾਅਦ ਸੁਨੀਲ ਜਾਖੜ ਜਿਹੜੇ ਆ ਉਹ ਉਹਨਾਂ ਨੂੰ ਕਹਿ ਲਈਏ ਜੇ ਆਪਾਂ ਕਾਸਟ ਦੀ ਗੱਲ ਕਰੀਏ ਤਾਂ ਵੱਡੀ ਕਾਸਟ ਦੇ ਆਗੂ ਸੀ, ਉਹਨਾਂ ਨੂੰ ਉਤਾਰ ਕੇ ਚਰਨਜੀਤ ਚੰਨੂ ਨੂੰ ਬਣਾਇਆ ਜਾਂਦਾ ਸੀਐਲਪੀ ਲੀਡਰ, ਉਸ ਤੋਂ ਬਾਅਦ ਮੰਤਰੀ ਬਣਾਇਆ ਜਾਂਦਾ ਫਿਰ ਮੁੱਖ ਮੰਤਰੀ ਦਾ ਅਹੁਦਾ ਵੀ ਦਿੱਤਾ ਜਾਂਦਾ।
ਜੀ,
ਵੀ ਇਸ ਤੋਂ ਜ਼ਿਆਦਾ ਹੋਰ ਪਾਰਟੀ ਕੀ ਦੇ ਸਕਦੀ ਹੈ ਇੰਨੇ ਘੱਟ ਸਮੇਂ ਦੇ ਵਿੱਚ? ਉਸ ਦੇ ਬਾਵਜੂਦ ਪਾਰਟੀ ਤੇ ਇਲਜ਼ਾਮ ਲਾਉਣਾ ਕਿ ਇਸ ਵਰਗ ਨੂੰ ਕੋਈ ਨੁਮਾਇੰਦਗੀ ਨਹੀਂ ਦਿੱਤੀ ਜਾ ਰਹੀ। ਸਾਰੇ ਜਿੰਨੇ ਵੀ ਵੱਡੇ ਅਹੁਦੇ ਆ, CLP ਪ੍ਰਧਾਨ, ਮਹਿਲਾ ਕਾਂਗਰਸ, ਸਾਰਿਆਂ ਤੇ ਉਹਨਾਂ ਨੇ ਗੱਲ ਚੁੱਕੀ।
ਉੱਚ ਵਰਗ ਦੇ।
ਤਾਂ ਹੁਣ ਸਾਰੇ ਜਿਹੜੇ ਆਗੂ ਹੈ ਉਹ ਆਪੋ ਆਪਣੀ ਗੱਲ ਰੱਖ ਰਹੇ ਆ ਤੇ ਜਿਹੜੀ ਗੱਲ ਹੋਈ ਹੈ ਇਹਨੂੰ ਲੈ ਕੇ ਕਾਂਗਰਸ ਹਾਈਕਮਾਨ ਬੇਹੱਦ ਖਫਾ ਦੱਸੀ ਜਾ ਰਹੀ।
ਨਹੀਂ, ਕੋਈ ਜਿਹੜੇ ਪੰਜਾਬ ਕਾਂਗਰਸ ਦੇ ਸੀਨੀਅਰ ਆਗੂ ਨੇ, ਉਹਨਾਂ ਨੇ ਕੋਈ ਸ਼ਿਕਾਇਤ ਵੀ ਭੇਜੀ ਹੈ ਹਾਈ ਕਮਾਂਡ ਨੂੰ?
ਸ਼ਿਕਾਇਤ ਭੇਜੀ ਆ, ਕੋਈ 30 ਤੋਂ 35 ਜਿਹੜੇ ਲੀਡਰ ਹੈ ਉਹਨਾਂ ਨੇ ਬਕਾਇਦਾ ਸਾਈਨ ਕਰਕੇ ਇੱਕ ਚਿੱਠੀ ਭੇਜੀ ਆ ਵੀ ਜਿਹੜਾ ਇਹ ਚਰਨਜੀਤ ਚੰਨੀ ਦਾ ਬਿਆਨ ਹੈ, ਕਿਉਂਕਿ ਇਲੈਕਸ਼ਨਾਂ ਬਿਲਕੁਲ ਆਪਾਂ ਕਹਿ ਦਈਏ ਕਿ ਅਖੀਰੀ ਸਾਲ ਹੁਣ ਚੋਣ ਦੰਗਲ ਸ਼ੁਰੂ ਹੋ ਚੁੱਕਾ।
ਬਿਲਕੁਲ।
ਅਗਲੇ ਸਾਲ ਇਸੇ ਟਾਈਮ ਦੇ ਵਿੱਚ ਅੱਜ ਆਪਾਂ ਬੈਠੇ ਹੋਵਾਂਗੇ ਤੇ ਕੁਝ ਹੋਰ ਹੀ ਸਮਾਂ ਹੋਏਗਾ, ਆਪਾਂ ਇਸ ਗੱਲ ਤੇ ਚਰਚਾ ਕਰ ਰਹੇ ਹੋਵਾਂਗੇ ਕਿਸ ਦੀ ਸਰਕਾਰ ਬਣਨ ਜਾ ਰਹੀ।
ਬਿਲਕੁਲ।
ਉਹਨੂੰ ਦੇਖਦੇ ਹੋਏ ਉਹਨਾਂ ਲੀਡਰਾਂ ਨੇ ਕਾਂਗਰਸ ਹਾਈਕਮਾਨ ਨੂੰ ਸ਼ਿਕਾਇਤ ਕੀਤੀ ਹੈ ਕਿ ਜਿਹੜੇ ਇਸ ਨਾਜ਼ੁਕ ਸਮੇਂ ਦੇ ਵਿੱਚ ਜੋ ਬਿਆਨਬਾਜ਼ੀ ਕੀਤੀ ਜਾ ਰਹੀ ਹੈ ਉਹਦੇ ਨਾਲ ਪਾਰਟੀ ਦਾ ਨੁਕਸਾਨ ਬਹੁਤ ਹੋ ਰਿਹਾ। ਤੇ ਕਾਂਗਰਸ ਹਾਈਕਮਾਨ ਨੇ ਇਸ ਆਗੂ ਨੂੰ ਘੁਰਕੀ ਵੀ ਦਿੱਤੀ ਹੈ, ਝਾੜ ਵੀ ਪਾਈ ਹੈ। ਉਸਦੇ ਚਲਦੀ ਇਹ ਯੂ ਟਰਨ ਲਿਆ ਗਿਆ ਸੀ, ਪਰ ਉਸ ਤੋਂ ਬਾਅਦ ਜਿਹੜੀ ਵੀਡੀਓ ਬਾਹਰ ਆ ਗਈ ਉਸਨੇ ਚਰਨਜੀਤ ਚੰਨੀ ਦਾ ਨੁਕਸਾਨ ਵੀ ਕੀਤਾ।
ਜੀ, ਨਹੀਂ, ਪਰ ਜਿਹੜੀ ਚਰਨਜੀਤ ਸਿੰਘ ਚੰਨੀ ਹੁਣੀ ਮੰਗ ਕਰਦੇ ਆ, ਜਿਹੜੀ ਉਹ ਗੱਲ ਉਹਨਾਂ ਨੇ ਉਸ ਵੀਡੀਓ ਦੇ ਵਿੱਚ ਨਜ਼ਰ ਆ ਰਹੀ ਹੈ, ਜਿਹੜੀ ਉਹ ਗੱਲ ਕਹਿ ਰਹੇ ਆ ਕਿ ਉੱਚ ਵਰਗ ਦੇ ਜਾਂ ਵਿਸ਼ੇਸ਼ ਵਰਗ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਹੀ ਇਹ ਉੱਚ ਅਹੁਦੇ ਆ ਜਿਹੜੇ ਉਹ ਪੰਜਾਬ ਕਾਂਗਰਸ ਦੇ ਵਿੱਚ ਮਿਲਦੇ ਆ।
ਜੀ। ਹੂੰ
ਜਦੋਂ ਚਰਨਜੀਤ ਸਿੰਘ ਚੰਨੀ ਹੁਣਾਂ ਨੂੰ ਮੁੱਖ ਮੰਤਰੀ ਬਣਾਇਆ ਗਿਆ ਪੰਜਾਬ ਦਾ, ਉਦੋਂ ਉਹਨਾਂ ਨੇ ਇਹ ਗੱਲ ਨਹੀਂ ਕਹੀ, ਉਦੋਂ ਹਾਲਾਂਕਿ ਉਹ ਧੰਨਵਾਦ ਕਰਦੇ ਨਜ਼ਰ ਆ ਰਹੇ ਸੀ।
ਜੀ।
ਤਾਂ ਤੁਹਾਨੂੰ ਲੱਗਦਾ ਕਿ ਜਿਹੜੀ ਹਾਈ ਕਮਾਂਡ ਹੈ ਕਾਂਗਰਸ ਦੀ, ਉਹ ਕੋਈ ਸਖਤ ਨੋਟਿਸ ਲੈ ਕੇ ਕੋਈ ਸਖਤ ਫੈਸਲਾ ਵੀ ਕਰ ਸਕਦੀ ਹੈ ਇਸ ਸੰਬੰਧੀ?
ਹੂੰ ਬਿਲਕੁਲ ਸਖਤ ਫੈਸਲਾ ਕਰ ਵੀ ਸਕਦੀ ਹੈ, ਔਰ ਇਸੇ ਲਈ ਹਾਈਕਮਾਨ ਉੱਤੇ ਜਿਹੜੇ ਆਗੂ ਜਿਨ੍ਹਾਂ ਦੀ ਤੁਸੀਂ ਚਿੱਠੀ ਦੀ ਗੱਲ ਕਰ ਰਹੇ ਆ, ਸ਼ਿਕਾਇਤ ਦੀ, ਉਹ ਦਬਾਅ ਵੀ ਬਣਾ ਰਹੇ ਆ।
ਹੂੰ ਹੂੰ
ਪਰ ਆਪਾਂ ਹੁਣ ਤਾਂ ਇਹ ਜਿਹੜੇ ਚਰਨਜੀਤ ਚੰਨੀ ਗੱਲ ਕਰ ਰਹੇ ਆ, ਪਰ ਇਸ ਤੋਂ ਆਪਾਂ ਪਿੱਛੇ ਜਾਈਏ, ਜਦੋਂ ਮੁੱਖ ਮੰਤਰੀ ਦਾ ਚਿਹਰਾ ਇਹਨਾਂ ਨੂੰ ਐਲਾਨਿਆ ਗਿਆ, ਮੁੱਖ ਮੰਤਰੀ ਤਾਂ ਸੀਗੇ ਉਹ ਲੋਕ ਸਭਾ ਤੋਂ ਪਹਿਲਾਂ ਜਦੋਂ ਵਿਧਾਨ ਸਭਾ ਦੀ ਚੋਣ ਹੋਈ ਹੈ ਤੇ ਉਹ ਦੋਨੋਂ ਸੀਟਾਂ ਆਪਣੀਆਂ ਹਾਰ ਜਾਂਦੇ ਆ।
ਜੀ। ਹੂੰ ਜੀ। ਹੂੰ
ਇਹਦੇ ਨਾਲ ਨਾਲ ਜਿਹੜੀ ਉਹਨਾਂ ਦੇ ਵਰਗ ਦੀਆਂ ਜਿੰਨੀਆਂ ਵੀ ਰਾਖਵੀਆਂ ਸੀਟਾਂ, ਉੱਥੇ ਵੀ ਕੋਈ ਕਰਿਸ਼ਮਾ ਨਹੀਂ ਕਰ ਪਾਉਂਦੇ।
ਹੂੰ
ਉਸ ਦੇ ਬਾਵਜੂਦ ਕਾਂਗਰਸ ਹਾਈਕਮਾਨ ਨੇ ਜਲੰਧਰ ਲੋਕ ਸਭਾ ਤੇ ਉਤਾਰਿਆ ਜਿਹੜਾ ਪੁਰਾਣਾ ਪਰਿਵਾਰ ਸੀ ਉੱਥੇ, ਉਹਨਾਂ ਨੂੰ ਨਾਰਾਜ਼ ਕਰਕੇ।
ਹੂੰ ਹੂੰ ਬਿਲਕੁਲ। ਹੂੰ
ਤੇ ਦੂਸਰੇ ਆਗੂ ਜਿਹੜੇ ਤਾਂ ਹੀ ਇਹ ਕਹਿ ਰਿਹਾ ਕਿ ਹੋਰ ਕਾਂਗਰਸ ਹਾਈਕਮਾਨ ਤੁਹਾਨੂੰ ਕੀ ਦੇ ਦੇ, CLP ਦਾ ਲੀਡਰ ਬਣਾਤਾ, ਮੰਤਰੀ ਬਣਾਤਾ, ਮੁੱਖ ਮੰਤਰੀ ਬਣਾਤਾ, ਹੁਣ ਲੋਕ ਸਭਾ ਦੇ ਵਿੱਚੋਂ ਤੁਸੀਂ ਇਸ ਤੋਂ ਇਲਾਵਾ ਰਹਿ ਕੀ ਜਾਂਦਾ ਪਿੱਛੇ?
ਹੂੰ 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 ਜੀ। ਹੂੰ ਹੂੰ
ਬਹੁਤੇ ਆਗੂਆਂ ਦਾ ਤਾਂ ਇਹ ਵੀ ਕਹਿਣਾ, ਕਈਆਂ ਨਾਲ ਮੇਰੀ ਜਿਹੜੀ ਪਰਸਨਲ ਗੱਲ ਹੋਈ ਹੈ, ਉਹ ਕਹਿੰਦੇ ਅਸੀਂ ਖੁੱਲ੍ਹ ਕੇ ਨਹੀਂ ਕਹਿ ਸਕਦੇ, ਆਫ the ਰਿਕਾਰਡ ਅਸੀਂ ਗੱਲ ਕਰ ਸਕਦੇ ਹਾਂ ਕਿ ਹੋ ਸਕਦਾ ਹੈ ਕਿ ਇਹ ਕਿਸੇ ਹੋਰ ਪਾਰਟੀ ਦੇ ਸੰਪਰਕ ਦੇ ਵਿੱਚ ਵੀ ਹੋਣ।
ਜੀ। ਹੂੰ ਹੂੰ
ਇਹ ਵੀ ਚਰਚਾ ਅੱਜ ਬੜੇ ਜ਼ੋਰਾਂ ਨਾਲ ਛਿੜੀ ਹੋਈ।
ਹੂੰ ਕਿਉਂਕਿ ਅਕਸਰ ਜਦੋਂ ਕੋਈ ਸਿਆਸੀ ਲੀਡਰ ਆਪਣੀ ਪਾਰਟੀ ਨੂੰ ਢਾਹ ਲਾਉਣ ਦੀ ਗੱਲ ਕਰਦਾ ਜਾਂ ਫਿਰ ਉਸ ਤਰੀਕੇ ਦਾ ਬਿਆਨ ਦਿੰਦਾ, ਤਾਂ ਅਕਸਰ ਇਹ ਗੱਲ ਕਹੀ ਜਾਂਦੀ ਹੈ ਕਿ ਤੂੰ ਨਹੀਂ ਬੋਲਦੀ ਰਕਾਨੇ, ਤੂੰ ਨਹੀਂ ਬੋਲਦੀ, ਤੇਰੇ 'ਚ ਤੇਰਾ ਯਾਰ ਬੋਲਦਾ।
ਜੀ ਬਿਲਕੁਲ। ਤੇਰੇ ਬਿਲਕੁਲ ਬਿਲਕੁਲ ਬਿਲਕੁਲ।
ਇਹ ਅਕਸਰ ਇਹ ਗੱਲਾਂ ਜ਼ਿਕਰ ਜਿਹੜੇ ਸੋਸ਼ਲ ਮੀਡੀਆ ਦੇ ਉੱਤੇ ਟ੍ਰੈਂਡ ਇਹ ਜਿਹੜੀਆਂ ਚੀਜ਼ਾਂ ਹੁੰਦੀਆਂ ਹੋਈਆਂ ਨਜ਼ਰ ਆਉਂਦੀਆਂ। ਤਾਂ ਤੁਹਾਨੂੰ ਲੱਗਦਾ ਕਿ ਚਰਨਜੀਤ ਸਿੰਘ ਚੰਨੀ ਹੁਣੀ ਕਿਸੇ ਹੋਰ ਦੀ ਚੱਕ 'ਚ ਲੱਗਦੇ ਨੇ?
ਦੇਖੋ, ਪੋਲਿਟਿਕਸ ਦੇ ਵਿੱਚ ਦਵਿੰਦਰ ਜੀ ਕੁਝ ਵੀ ਜਿਹੜਾ ਹੈਗਾ ਇੰਪੋਸੀਬਲ ਨਹੀਂ ਹੁੰਦਾ। ਇੱਥੇ ਹਰ ਚੀਜ਼ ਦੀ ਸੰਭਾਵਨਾ ਹੁੰਦੀ ਹੈ ਤੇ ਸਾਰੇ ਦਰਵਾਜ਼ੇ ਖੁੱਲੇ ਹੁੰਦੇ ਆ ਜਿਹੜੇ ਪੋਲੀਟੀਸ਼ੀਅਨ ਉਹਨਾਂ ਦੇ।
ਹੂੰ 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 ਪਰ ਜੀ।
ਤੇ ਇਸ ਜਿਹੜੀ ਘਟਨਾ ਚੱਲ ਰਹੀ ਆ, ਇਹਨੂੰ ਅਮਿਤ ਸ਼ਾਹ ਦੀ ਜਿਹੜੀ ਹੁਣ ਫੇਰੀ ਹੋਣ ਜਾ ਰਹੀ ਆ ਅੱਗੇ, ਉਹਦੇ ਨਾਲ ਵੀ ਜੋੜ ਕੇ ਦੇਖਿਆ ਜਾ ਰਿਹਾ ਇਹਨੂੰ।
ਹੂੰ ਜੀ।
ਲੋਕ ਚਰਚਾ ਕਰਨ ਲੱਗ ਗਏ ਆ ਸੋਸ਼ਲ ਮੀਡੀਆ ਤੇ। ਗੱਲ ਤੁਸੀਂ ਧਿਆਨ ਨਾਲ ਕਿਤੇ ਦੇਖਿਆ ਹੋਵੇ ਕਿ ਇੱਕ ਵਿਕਟ ਗਿਰਨ ਜਾ ਰਹੀ ਹੈ, ਉਹ ਬੀਜੇਪੀ ਵਾਲੇ ਪਾਸੇ ਗਿਰਨ ਜਾ ਰਹੀ ਹੈ।
ਬਿਲਕੁਲ।
ਇਸ ਨੂੰ ਵੀ ਜੋੜ ਕੇ ਦੇਖਣ ਲੱਗ ਗਏ ਆ ਵੀ ਕਿਤੇ ਸ਼ਾਇਦ ਉੱਥੇ ਕੋਈ ਵੱਡਾ ਆਗੂ ਪਾਰਟੀ 'ਚ ਬੀਜੇਪੀ 'ਚ ਸ਼ਾਮਲ ਹੀ ਨਾ ਹੋ ਜਾਵੇ। ਇਹਦੇ ਨਾਲ ਵੀ ਜੋੜਿਆ ਜਾ
ਕਿਉਂਕਿ ਅਮਿਤ ਸ਼ਾਹ ਹੋਰੀ ਪੰਜਾਬ ਫੇਰੀ ਹੈ ਜਿਹੜੀ ਉਹਨਾਂ ਦੀ, ਉਹ ਚਰਚਾ ਬਹੁਤ ਹੈ ਸੋਸ਼ਲ ਮੀਡੀਆ ਤੇ। ਉਹ ਕਹਿ ਰਹੇ ਆ ਕਿ ਅਜਿਹੇ ਪੱਤੇ ਖੁੱਲਣ ਜਾ ਰਹੇ ਨੇ ਜਿਹਦੇ ਨਾਲ ਨਵੇਂ ਰਾਹ ਨੇ ਜਿਹੜੇ ਬੀਜੇਪੀ ਦੇ ਪੰਜਾਬ ਦੇ ਵਿੱਚ ਬੀਜੇਪੀ ਦੇ ਲਈ ਉਹ ਖੁੱਲਣਗੇ, ਤਾਂ ਕਿਤੇ ਨਵੇਂ ਪੱਤਿਆਂ ਦੇ ਵਿੱਚ ਕੋਈ ਬਹੁਤ ਸਾਰੇ ਸਿਆਸੀ ਲੀਡਰ ਵੀ ਹੋ ਸਕਦੇ ਨੇ, ਹੋ ਸਕਦਾ ਬੀਜੇਪੀ ਵੱਲ ਰੁਖ ਕਰ ਲੈਣ।
ਬਿਲਕੁਲ ਬਿਲਕੁਲ, ਇਸੇ ਕਰਕੇ ਚਰਚਾ ਛਿੜੀ ਹੋਈ ਹੈ ਕਿ ਜਿਹੜੀ ਕਾਂਗਰਸ ਦੀ ਕੋਈ ਵਿਕਟ ਗਿਰੀ ਹੈ ਕਿ ਕਿਤੇ ਬੀਜੇਪੀ ਵਾਲੇ ਪਾਸੇ ਤਾਂ ਨਹੀਂ ਜਾ ਗਿਰੇਗੀ, ਉਹਦੇ ਵਿੱਚ ਕੋਈ ਵੀ ਵੱਡਾ ਆਗੂ ਹੋ ਸਕਦਾ।
ਕਿਉਂਕਿ ਚਰਨਜੀਤ ਸਿੰਘ ਚੰਨੀ ਹੋਣਾ ਨੇ ਜਿਹੜਾ ਇਹ ਬਿਆਨ ਦਿੱਤਾ, ਪਾਰਟੀ ਦਾ ਹਾਲਾਂਕਿ ਮੈਨੂੰ ਲੱਗਦਾ ਕਿ ਬਾਹਲਾ ਕੋਈ ਨੁਕਸਾਨ ਨਹੀਂ ਹੋਣਾ, ਚਰਨਜੀਤ ਸਿੰਘ ਚੰਨੀ ਹੋਣਾ ਦਾ ਇਹਦੇ ਨਾਲ ਨੁਕਸਾਨ ਹੋਣਾ, ਕਿਉਂਕਿ ਜਿਹੜਾ ਵਰਗ, ਜਿਹੜਾ ਅਸੀਂ ਕਹਿ ਲਈਏ ਜਨਰਲ ਵਰਗ, ਵੀਸੀ ਵਰਗ, ਜਿਹੜਾ ਵਰਗ ਉਹਨਾਂ ਨੂੰ ਪਿਆਰ ਕਰਦਾ ਸੀ, ਚੰਗਾ ਲੀਡਰ ਸਮਝਦਾ ਸੀ, ਉਹਨਾਂ ਲੋਕਾਂ ਦੇ ਮਨਾਂ ਦੇ ਵਿੱਚ ਇਹ ਇਸ ਗੱਲ ਦਾ ਰੋਸ ਜ਼ਰੂਰ ਹੋਵੇਗਾ।
ਬਿਲਕੁਲ, ਇਹ ਤੁਸੀਂ ਠੀਕ ਕਿਹਾ, ਕਿਉਂਕਿ ਜੇ ਪਾਰਟੀ ਹਾਈਕਮਾਨ ਉਹਨਾਂ ਨੂੰ ਇੱਕ ਚਿਹਰੇ ਵਜੋਂ ਉਤਾਰਦੀ ਵੀ ਹੈ ਤਾਂ ਇਕੱਲੇ ਇੱਕ ਐਸਸੀ ਵਰਗ ਦੇ ਨਾਲ ਉਹ ਆਪਣੇ ਆਪ ਨੂੰ ਜਾਂ ਪਾਰਟੀ ਨੂੰ ਜਿਤਾ ਨਹੀਂ ਸਕਣਗੇ, ਉਹ ਸਾਰੇ ਵਰਗਾਂ ਨੂੰ ਨਾਲ ਲੈ ਕੇ ਚੱਲਣਾ ਪਊਗਾ।
ਬਿਲਕੁਲ।
ਪਰ ਜੋ ਇਹਨਾਂ ਨੇ ਬਿਆਨਬਾਜ਼ੀ ਕੀਤੀ ਹੈ ਉਹਦੇ ਨਾਲ ਬਾਕੀ ਸਾਰੇ ਵਰਗ ਜਿਹੜੇ ਨਾਰਾਜ਼ ਹੋ ਜਾਣਗੇ, ਇੱਥੇ ਪਾਰਟੀ ਨਾਲੋਂ ਵੱਧ ਇਹਨਾਂ ਦਾ ਖੁਦ ਦਾ ਨੁਕਸਾਨ।
ਬਿਲਕੁਲ। ਜਿਹੜੇ ਪੰਜਾਬ ਇੰਚਾਰਜ ਨੇ ਕਾਂਗਰਸ ਦੇ, ਕੀ ਹਾਈ ਕਮਾਂਡ ਉਹਨਾਂ ਨੂੰ ਕੋਈ ਰਿਪੋਰਟ ਤਲਬ ਕਰੇਗੀ ਜੋ ਕੁਝ ਵਾਪਰਿਆ ਇਹ ਸਾਰਾ ਜਿਸ ਤਰੀਕੇ ਦੇ ਨਾਲ?
ਦੇਖੋ, ਹੁਣ ਇਹਨੂੰ ਲੈ ਕੇ ਮੀਟਿੰਗ ਹੋਣ ਜਾ ਰਹੀ ਹੈ ਤੇ 23 ਤਰੀਕ ਦੀ ਮੀਟਿੰਗ ਰੱਖੀ ਹੋਈ ਹੈ, ਹਨਾ।
ਜੀ,
ਤੁਹਾਨੂੰ ਯਾਦ ਹੋਣਾ ਪਿੱਛੇ ਇਹਨਾਂ ਨੇ ਜਿਹੜੀ ਮਨਰੇਗਾ ਨੂੰ ਲੈ ਕੇ ਰੈਲੀਆਂ ਕੱਢੀਆਂ ਸੀ, ਭੂਪੇਸ਼ ਬਘੇਲ ਉਹਨਾਂ ਨੇ ਇੱਕ ਗੱਲ ਕਹੀ ਸੀ ਕਿ ਪੰਜਾਬ ਦੇ ਵਿੱਚ ਕੋਈ ਫੇਸ ਨਹੀਂ ਐਲਾਨਿਆ ਜਾਏਗਾ, ਜਿਹੜਾ ਚਿਹਰਾ ਹੋਏਗਾ ਰਾਹੁਲ ਗਾਂਧੀ ਤੇ ਮੱਲਿਕਾਰਜੁਨ ਖੜਗੇ ਹੋਣਗੇ। ਉਹ ਤੋਂ ਬਾਅਦ ਹੀ ਇਹੋ ਜਿਹੇ ਬਿਆਨ ਆਉਂਦੇ ਆ, ਤਾਂ ਇਹ ਤੋਂ ਕੀ ਅੰਦਾਜ਼ਾ ਲਾਇਆ ਜਾ ਸਕਦਾ? ਬਹੁਤੇ ਲੀਡਰ ਕਹਿੰਦੇ ਆ ਕਿ ਇਸ ਗੱਲ ਤੋਂ ਖਫਾ ਹੋ ਕੇ ਹੀ ਜਿਹੜੇ ਚਰਨਜੀਤ ਚੰਨੀ ਨੇ ਉਹ ਇਹ ਦਬਾਅ ਬਣਾਉਣ ਲਈ ਅਜਿਹੀ ਬਿਆਨਬਾਜ਼ੀ ਕਰ ਰਿਹਾ ਕਿ ਜਾਂ ਤਾਂ ਚਿਹਰਾ ਜਿਹੜਾ ਐਲਾਨਿਆ ਜਾਵੇ ਜਾਂ ਉਹਨਾਂ ਨੂੰ ਐਲਾਨਿਆ ਜਾਵੇ, ਨਹੀਂ ਤਾਂ ਫਿਰ ਕੁਝ ਵੀ ਹੋ ਸਕਦਾ ਹੈ।
ਪਰ ਕਾਂਗਰਸ
ਹਾਲਾਂਕਿ ਪਹਿਲਾਂ ਤੁਹਾਡੀ ਗੱਲ ਕੱਟ ਰਿਹਾ, ਇਸ ਤੋਂ ਪਹਿਲਾਂ ਵੀ ਇਹੀ ਜੀ ਜਿਹੜੀ ਪਾਰਟੀ ਦੇ ਉੱਤੇ ਦਬਾਅ ਬਣਾਉਣ ਦੀ ਜਿਹੜੀ ਰਣਨੀਤੀ ਬਣਦੀ ਰਹੀ ਹੈ, ਕੈਪਟਨ ਅਮਰਿੰਦਰ ਵੀ ਇਸ ਤਰ੍ਹਾਂ ਦੀ ਰਣਨੀਤੀ ਖੇਲਦੇ ਸੀ, ਪਰ ਹੁਣ ਰਾਹੁਲ ਗਾਂਧੀ ਜਦੋਂ ਦੇ ਉਹਨਾਂ ਨੇ ਕਮਾਂਡ ਸੰਭਾਲੀ ਹੈ, ਉਹ ਐਸੀ ਰਣਨੀਤੀ ਨੂੰ ਪਸੰਦ ਨਹੀਂ ਕਰਦੇ। ਜਿਵੇਂ ਤੁਹਾਨੂੰ ਯਾਦ ਹੋਣਾ, ਉਹਨਾਂ ਨੇ ਪਹਿਲਾਂ ਵੀ ਕਿਹਾ ਕਿ ਪਾਰਟੀ ਦੇ ਵਿੱਚ 30 ਤੋਂ 40% ਹੋਰ ਪਾਰਟੀਆਂ ਨਾਲ ਜੁੜੇ ਹੋਏ ਆਗੂ ਬੈਠੇ ਆ, ਜਿਨ੍ਹਾਂ ਨੂੰ ਅਸੀਂ ਕਿੱਕ ਕਰਕੇ ਬਾਹਰ ਕਰਨਾ। ਜੇ ਉਹ ਇਸ ਗੱਲ ਨੂੰ ਸੀਰੀਅਸਲੀ ਲੈਂਦੇ ਆ ਤਾਂ ਫਿਰ ਚਰਨਜੀਤ ਚੰਨੀ ਦਾ ਨੁਕਸਾਨ ਤਾਂ ਹੋਣਾ ਹੀ ਆ, ਪਾਰਟੀ ਦਾ ਵੀ ਹੋ ਸਕਦਾ।
ਜੀ, ਨਹੀਂ, ਪਰ ਤੁਹਾਨੂੰ ਲੱਗਦਾ ਕਿ ਚਰਨਜੀਤ ਸਿੰਘ ਚੰਨੀ ਉਹਨਾਂ ਨੇ ਜਿਸ ਤਰੀਕੇ ਦੇ ਨਾਲ ਇਹ ਬਿਆਨ ਦੇ ਦਿੱਤਾ, ਉਸ ਤੋਂ ਬਾਅਦ ਉਹਨਾਂ ਨੇ ਯੂ ਟਰਨ ਵੀ ਲੈ ਲਿਆ, ਹੁਣ ਹਾਈ ਕਮਾਂਡ ਸੋਚ ਰਹੀ ਹੋਵੇਗੀ ਕਿ ਕੀ ਕੁਝ ਅੱਗੇ ਉਹਨਾਂ ਨੇ ਭਵਿੱਖ ਦੇ ਵਿੱਚ ਕੀ ਰਣਨੀਤੀ ਬਣਾਉਣੀ ਹੈ, ਕਿਉਂਕਿ 2027 ਦੀਆਂ ਇਲੈਕਸ਼ਨ ਨੂੰ ਬਹੁਤ ਥੋੜਾ ਸਮਾਂ ਰਹਿ ਗਿਆ। ਇਹ ਬਹੁਤ ਅਸੀਂ ਕਹਿ ਸਕਦੇ ਹਾਂ ਕਿ ਨਾਜ਼ੁਕ ਸਮਾਂ ਹੈ, ਇਸ ਸਮੇਂ ਦੇ ਵਿੱਚ ਪਾਰਟੀ ਨੂੰ ਹੋਰ ਮਜ਼ਬੂਤ ਕਰਨਾ ਚਾਹੀਦਾ ਸੀ। ਜਿਹੜੇ ਬਾਕੀ ਦੇ ਲੀਡਰ ਨੇ, ਜਿਹੜੇ ਕਿਉਂਕਿ ਧੜੇ ਕਾਂਗਰਸ ਦੇ ਵਿੱਚ ਪੰਜਾਬ ਦੇ ਵਿੱਚ ਕਈ ਨਜ਼ਰ ਆ ਰਹੇ ਸੀ, ਚਰਨਜੀਤ ਸਿੰਘ ਚੰਨੀ ਉਹਨਾਂ ਦੇ ਧੜੇ ਦੇ ਵਿੱਚ ਵੀ ਤਾਂ ਬਹੁਤ ਸਾਰੇ ਆਗੂ ਹੋਣੇ ਆ ਜਿਹੜੇ ਉਸ ਵਿਸ਼ੇਸ਼ ਵਰਗ ਨਾਲ ਸੰਬੰਧ ਰੱਖਦੇ ਹੋਣੇ ਆ ਜਿਨ੍ਹਾਂ ਦੀ ਉਹ ਗੱਲ ਕਰ ਰਹੇ ਨੇ ਚਰਨਜੀਤ ਸਿੰਘ ਚੰਨੀ।
ਬਿਲਕੁਲ।
ਤਾਂ ਤੁਹਾਨੂੰ ਲੱਗਦਾ ਕਿ ਹੁਣ ਉਹਨਾਂ ਦਾ ਧੜਾ ਵੀ ਕਮਜ਼ੋਰ ਹੋ ਜਾਏਗਾ ਚਰਨਜੀਤ ਸਿੰਘ ਚੰਨੀ ਉਹਨਾਂ ਦਾ?
ਦੇਖੋ, ਜਿਹੜੇ ਚਰਨਜੀਤ ਸਿੰਘ ਚੰਨੀ ਆ, ਉਹਨਾਂ ਦੇ ਧੜੇ ਦੇ ਵਿੱਚ ਜਨਰਲ ਵਰਗ ਨਾਲ ਸੰਬੰਧਿਤ ਆਗੂ ਵੀ ਹੈਗੇ ਆ, ਉਹਨਾਂ ਦੇ ਜਿਹੜੇ ਵਰਗ ਦੇ ਉਹਨਾਂ ਦੇ ਤਾਂ ਹੈਗੇ ਹੀ ਹੈਗੇ ਆ। ਹੁਣ ਰਿਪੋਰਟਾਂ ਇਹੀ ਆ ਰਹੀਆਂ ਕਿ ਜਿਹੜੇ ਜਨਰਲ ਵਰਗ ਦੇ ਆਗੂ ਆ, ਉਹਨਾਂ ਦੇ ਮਨਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਟੀਸ ਹੈਗੀ ਆ ਕਿ ਅਸੀਂ ਇਸ ਆਗੂ ਦੇ ਨਾਲ ਖੜੇ ਆ, ਸਪੋਰਟ ਕਰ ਰਹੇ ਆ, ਤੇ ਸਾਡੇ ਵਰਗ ਦੇ ਖਿਲਾਫ ਹੀ ਇਹ ਬਿਆਨਬਾਜ਼ੀ ਕਰ ਰਹੇ ਆ। ਕੱਲ ਨੂੰ ਕਿਤੇ ਜੇ ਇਹਨਾਂ ਨੂੰ ਤਾਕਤ ਮਿਲ ਗਈ, ਇਹ ਨਾ ਹੋਵੇ ਕਿ ਸਾਨੂੰ ਹੀ ਸਾਈਡ ਤੇ ਕਰ ਦਿੱਤਾ ਜਾਏ। ਇਹ ਵੀ ਗੱਲ ਇੱਕ ਚਰਚਾ ਦਾ ਵਿਸ਼ਾ ਬਣੀ ਹੋਈ।
ਪਰ ਜਿਹੜੇ ਬਾਕੀ ਦੇ ਆਗੂ ਨੇ, ਜੇ ਮੁੱਖ ਮੰਤਰੀ ਦੇ ਚਿਹਰੇ ਦੀ ਅਸੀਂ ਕਾਂਗਰਸ ਦੇ ਵੱਲੋਂ ਪੰਜਾਬ ਤੋਂ ਗੱਲ ਕਰਦੇ ਹਾਂ, ਤਾਂ ਤੁਹਾਨੂੰ ਕੀ ਲੱਗਦਾ ਕਿ ਹੋਰ ਕਿਹੜੇ-ਕਿਹੜੇ ਆਗੂ ਇਸ ਰੇਸ ਦੇ ਵਿੱਚ ਲੱਗੇ ਹੋਏ ਨੇ?
ਦੇਖੋ, ਇਸ ਰੇਸ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਚਰਨਜੀਤ ਸਿੰਘ ਚੰਨੀ ਆਪਣਾ ਨਾਂ ਗਿਣਦੇ ਆ ਕਿ ਮੈਨੂੰ ਪਹਿਲਾਂ ਉਤਾਰਿਆ ਸੀ ਤੇ ਹੁਣ ਵੀ ਉਤਾਰੋ, ਉਹੀ ਪ੍ਰੈਸ਼ਰ ਵੀ ਬਣਾਇਆ ਜਾ ਰਿਹਾ। ਪੰਜਾਬ ਕਾਂਗਰਸ ਦੇ ਪ੍ਰਧਾਨ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ, ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ, ਲੋਕ ਸਭਾ ਮੈਂਬਰ ਨੇ ਜਿਹੜੇ ਪਹਿਲਾਂ ਸਾਬਕਾ ਉਪ ਮੁੱਖ ਮੰਤਰੀ ਰਹੇ ਆ ਸੁਖਜਿੰਦਰ ਸਿੰਘ ਰੰਧਾਵਾ, ਰਾਣਾ ਗੁਰਜੀਤ ਸਿੰਘ, ਪ੍ਰਗਟ ਸਿੰਘ। ਇਹ ਲਿਸਟ ਬੜੀ ਲੰਬੀ ਹੈ ਜਿਹੜੇ ਮੁੱਖ ਮੰਤਰੀ ਦੇ ਚਿਹਰੇ ਨੇ। ਪਰ ਭੂਪੇਸ਼ ਬਘੇਲ ਨੇ ਗੱਲ ਸਾਫ਼ ਕਰਤੀ ਕਿ ਪਹਿਲਾਂ ਅਸੀਂ ਕੋਈ ਚਿਹਰਾ ਨਹੀਂ ਐਲਾਨਣਾ, ਇਹ ਬਾਅਦ ਚ ਹਾਈਕਮਾਨ ਤੈਅ ਕਰੇਗੀ ਕਿ ਕੌਣ ਮੁੱਖ ਮੰਤਰੀ ਹੋਵੇਗਾ, ਉਹਨੂੰ ਹੀ ਸਵੀਕਾਰਨਾ ਪਏਗਾ।
ਇਹ ਕਾਂਗਰਸ ਦੀ ਪਹਿਲਾਂ ਵੀ ਇਦਾਂ ਹੀ ਪਾਲਿਸੀ ਰਹੀ ਹੈ ਕਿ ਬਿਨਾਂ ਮੁੱਖ ਮੰਤਰੀ ਦੇ ਚਿਹਰੇ ਤੋਂ ਇਲੈਕਸ਼ਨ ਲੜੋ ਤੇ ਬਾਅਦ ਦੇ ਵਿੱਚ ਡਿਸਾਈਡ ਕਰ ਲਓ ਕਿ
ਇਹ ਟਾਈਮ ਟੂ ਟਾਈਮ ਚੇਂਜ ਵੀ ਹੁੰਦੀ ਰਹੀ ਹੈ। ਪਿਛਲੀ ਜੇ ਆਪਾਂ ਗੱਲ ਕਰੀਏ, ਜਦੋਂ ਕੈਪਟਨ ਅਮਰਿੰਦਰ ਸਿੰਘ ਨੂੰ ਚਿਹਰਾ ਬਣਾ ਕੇ ਹੀ ਉਤਾਰਿਆ ਗਿਆ ਸੀ, ਉਦੋਂ ਫਿਰ ਇਹ ਧਾਰਨਾ ਬਣ ਗਈ ਸੀ ਕਿ ਕਾਂਗਰਸ ਨਹੀਂ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆਈ ਹੈ, ਕਿਉਂਕਿ ਉਹਨਾਂ ਦੇ ਫੇਸ ਤੇ ਹੀ ਕਾਂਗਰਸ ਲੜੀ ਸੀ। ਕਾਂਗਰਸ ਨੇ ਹੁਣ ਤਜਰਬਾ ਕਰ ਲਿਆ ਚਰਨਜੀਤ ਸਿੰਘ ਚੰਨੀ ਤੇ, ਦੋਨੋਂ ਸੀਟਾਂ ਹਾਰ ਗਏ। ਇਸ ਤੋਂ ਪਹਿਲਾਂ ਵੀ ਤਜਰਬਾ ਹੋ ਚੁੱਕਾ ਇੱਕ ਵਾਰ ਉਦੋਂ ਵੀ ਦੋਨੋਂ ਸੀਟਾਂ ਹਾਰੇ ਸੀ ਇਹ, ਪ੍ਰਧਾਨ ਵੀ ਹਾਰਿਆ ਸੀ।
ਜੀ,
ਤੇ ਹੁਣ ਮੈਨੂੰ ਨਹੀਂ ਲੱਗਦਾ ਕਿ ਐਸਾ ਕੋਈ ਸਟੈਪ ਜਿਹੜੀ ਕਾਂਗਰਸ ਹਾਈਕਮਾਨ ਚੁੱਕੇਗੀ ਜਾਂ ਕੋਈ ਕਾਸਟ ਵਾਲਾ ਕਾਰਡ ਖੇਡੇਗੀ, ਕਿਸੇ ਨੂੰ ਫੇਸ ਬਣਾ ਕੇ ਮੂਹਰੇ ਕਰਕੇ।
ਜੀ
ਹੁਣ ਉਹ ਐਸਾ ਕੋਈ ਲਏਗੀ ਨਹੀਂ ਸਟੈਪ ਜਿਹਦੇ ਨਾਲ ਉਹਨਾਂ ਨੂੰ ਨੁਕਸਾਨ ਝੱਲਣਾ ਪਏ।
ਪਰ ਤੁਹਾਨੂੰ ਲੱਗਦਾ ਵੀ ਜੇਕਰ ਕਾਂਗਰਸ ਹਾਈ ਕਮਾਂਡ ਹੈ ਜਿਹੜੀ, ਉਹ ਪੰਜਾਬ ਦੇ ਵਿੱਚ ਮੁੱਖ ਮੰਤਰੀ ਦਾ ਚਿਹਰਾ ਕਿਸੇ ਨੂੰ ਵੀ ਐਲਾਨ ਦੇਵੇ, ਤਾਂ ਉਹਦੇ ਨਾਲ ਪਾਰਟੀ ਨੂੰ ਜਿਹੜੇ ਬਾਕੀ ਦੇ ਧੜੇ ਨੇ ਉਹ ਨੁਕਸਾਨ ਪਹੁੰਚਾ ਸਕਦੇ ਨੇ? ਫਿਰ
ਬਿਲਕੁਲ ਨੁਕਸਾਨ ਪਹੁੰਚਾਉਣਗੇ, ਕਿਉਂਕਿ ਲਿਸਟ ਜਿਵੇਂ ਆਪਾਂ ਗੱਲ ਕੀਤੀ ਹੈ ਬਹੁਤ ਲੰਬੀ ਹੈ।
ਜੇ ਇੱਕ ਆਗੂ ਨੂੰ ਚਿਹਰਾ ਐਲਾਨਤਾ ਤੇ ਬਾਕੀ ਦੇ ਜਿਹੜੇ ਦਰਜਨ ਭਰ ਆਗੂ ਆ ਉਹ ਸਾਰੇ ਘੇਰਨਗੇ, ਲੱਤਾਂ ਖਿੱਚਣਗੇ, ਇੱਕ ਦੂਜੇ ਨੂੰ ਹਰਾਉਣ ਦੀ ਕੋਸ਼ਿਸ਼ ਕਰਨਗੇ।
ਜੀ ਹੂੰ ਜੀ ਹੂੰ ਹੂੰ
ਇਸੇ ਚੱਕਰ ਦੇ ਵਿੱਚ ਪਾਰਟੀ ਦੀਆਂ ਸੀਟਾਂ ਘਟ ਜਾਣਗੀਆਂ ਤੇ ਹੋਰ ਪਾਰਟੀਆਂ ਨੂੰ ਫਾਇਦਾ ਹੋਏਗਾ।
ਹੂੰ ਹੂੰ ਹੂੰ।
ਇਹ ਜਿਹੜਾ ਹਾਈਕਮਾਨ ਇਹੀ ਚਾਹੁੰਦੀ ਨਹੀਂ ਹੈ।
ਪਰ ਮੌਜੂਦਾ ਸਮੇਂ ਦੇ ਵਿੱਚ ਤੁਹਾਨੂੰ ਪੰਜਾਬ ਕਾਂਗਰਸ ਦਾ ਇਹ ਲੱਗਦਾ ਹਾਲਾਤ ਅੰਦਰ ਖਾਤੇ ਕਿ ਆਗੂ ਯਤਨਸ਼ੀਲ ਨੇ ਇਸ ਗੱਲ ਵਾਸਤੇ ਕਿ ਸਾਡਾ ਨਾਮ ਹੈ ਜਿਹੜਾ ਉਹ ਹਾਈ ਕਮਾਂਡ ਲੈ ਦੇ, ਮੁੱਖ ਮੰਤਰੀ ਦੇ ਚਿਹਰੇ ਲਈ ਸਾਡਾ ਨਾਮ ਲੈ ਦੇ?
ਬਿਲਕੁਲ ਬਿਲਕੁਲ ਬਿਲਕੁਲ, ਅੰਦਰ ਖਾਤੇ ਇਹੀ ਚੱਲ ਰਿਹਾ।
ਹੂੰ
ਹਰ ਆਗੂ ਆਪੋ ਆਪਣੇ ਜਿਹੜੇ ਦਿੱਲੀ ਦਰਬਾਰ 'ਚ ਉਹਨਾਂ ਦੇ ਆਕਾ ਬੈਠੇ ਆ, ਉਹਨਾਂ ਦੇ ਜ਼ਰੀਏ ਇਹੀ ਕੋਸ਼ਿਸ਼ ਵਿੱਚ ਲੱਗੇ ਹੋਏ ਆ ਕਿ ਮੇਰਾ ਨਾਮ ਅਨਾਉਂਸ ਹੋ ਜੇ, ਮੇਰਾ ਅਨਾਉਂਸ ਹੋ ਜੇ, ਤੇ ਤਾਂ ਕਿ ਅਸੀਂ ਫਿਰ ਸਹੀ ਤਰੀਕੇ ਪੰਜਾਬ ਦੇ ਵਿੱਚ ਆਪਣੀ ਇਲੈਕਸ਼ਨ ਲੜੀਏ।
ਜੀ ਹੂੰ ਹੂੰ ਹੂੰ
ਪਰ ਕਾਂਗਰਸ ਹਾਈਕਮਾਨ ਐਸੇ ਮੂਡ 'ਚ ਨਜ਼ਰ ਨਹੀਂ ਆ ਰਹੀ।
ਹੂੰ। ਮੇਰਾ ਆਖਰੀ ਸਵਾਲ ਹੈ ਸਰ, 2027 ਦੀਆਂ ਚੋਣਾਂ ਨੂੰ ਜਿਵੇਂ ਅਸੀਂ ਕਿਹਾ ਜ਼ਿਕਰ ਕੀਤਾ ਪਹਿਲਾਂ ਕਿ ਬਹੁਤ ਘੱਟ ਸਮਾਂ ਰਹਿ ਗਿਆ ਤੇ ਇਹ ਬਹੁਤ ਨਾਜ਼ੁਕ ਸਮਾਂ ਹੈ। ਇਸ ਸਮੇਂ ਸਾਰੀਆਂ ਸਿਆਸੀ ਪਾਰਟੀਆਂ ਇਸ ਖੇਡ ਦੇ ਵਿੱਚ ਲੱਗੀਆਂ ਹੋਈਆਂ ਨੇ ਕਿ ਅਸੀਂ ਪੰਜਾਬ ਦੇ ਵਿੱਚ ਆਪਣੀ ਸਥਿਤੀ ਮਜ਼ਬੂਤ ਕਰ ਲਈਏ, ਪਰ ਜਿਹੜੇ ਪੰਜਾਬ ਕਾਂਗਰਸ ਦੇ ਇਸ ਸਮੇਂ ਮੌਜੂਦਾ ਹਾਲਾਤ ਨੇ, ਜਿਸ ਤਰੀਕੇ ਦੀ ਧੜੇਬੰਦੀ ਨਜ਼ਰ ਆਉਂਦੀ ਹੈ, ਤੁਹਾਨੂੰ ਲੱਗਦਾ ਕਿ 2027 ਦਾ ਰਾਹ ਹੈ ਜਿਹੜਾ ਪੰਜਾਬ ਕਾਂਗਰਸ ਦੇ ਲਈ ਉਹ ਬੇਹੱਦ ਔਖਾ ਹੈ?
ਜੀ ਬਿਲਕੁਲ ਬੇਹੱਦ ਔਖਾ, ਕਿਉਂਕਿ ਜਦੋਂ ਤੱਕ ਇਹ ਇਕਜੁੱਟ ਨਹੀਂ ਹੁੰਦੇ ਇਹ ਰਾਹ ਇਹਨਾਂ ਲਈ ਸੌਖਾ ਨਹੀਂ ਹੈ।
ਹੂੰ ਹੂੰ
ਕਾਂਗਰਸ ਦੇ ਬਹੁਤੇ ਆਗੂ ਤਾਂ ਇੱਥੋਂ ਤੱਕ ਵੀ ਹਰ ਚੌਥੇ ਦਿਨ ਕਹਿੰਦੇ ਆ ਕਿ ਸਾਡੀ ਪਾਰਟੀ ਦੀ ਜਿੱਤ ਲਈ ਅਕਾਲੀ ਦਲ ਦਾ ਤਕੜਾ ਹੋਣਾ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਪਿਛਲੇ ਸਮੇਂ ਦੌਰਾਨ ਜਿੱਥੇ ਜਿੱਥੇ ਅਕਾਲੀ ਦਲ ਤਕੜਾ ਸੀ ਕਾਂਗਰਸ ਦੇ ਉਮੀਦਵਾਰ ਉੱਥੇ ਹੀ ਜਿੱਤੇ ਆ, ਜਿੱਥੇ ਅਕਾਲੀ ਦਲ ਕਮਜ਼ੋਰ ਸੀ ਉੱਥੇ ਆਮ ਆਦਮੀ ਪਾਰਟੀ ਜਿੱਤ ਗਈ।
ਹੂੰ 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 ਹੂੰ
ਇੱਥੇ ਹੁਣ ਕਾਂਗਰਸ ਲਈ ਦੋ ਜਿਹੜੇ ਵੱਡੀਆਂ ਚੁਣੌਤੀਆਂ ਪੈਦਾ ਹੋ ਰਹੀਆਂ, ਆਪਣੀ ਪਾਰਟੀ ਨੂੰ ਤਾਂ ਤਕੜਾ ਰੱਖਣਾ ਹੀ ਆ, ਉਹ ਇਹ ਵੀ ਦੇਖ ਰਿਹਾ ਕਿ ਅਕਾਲੀ ਦਲ ਵੀ ਨਾਲ ਨਾਲ ਥੋੜਾ ਥੋੜਾ ਤਕੜਾ ਹੁੰਦਾ ਜਾਏ।
ਹੂੰ ਹੂੰ ਹੂੰ। ਪਰ ਦੂਜੇ ਪਾਸੇ ਅਕਾਲੀ ਦਲ ਦੀ ਸਥਿਤੀ ਵੀ ਬੜੀ ਖਸਤਾ ਨਜ਼ਰ ਆ ਰਹੀ ਹੈ।
ਪਰ ਅਕਾਲੀ ਦਲ ਦੀ ਸਥਿਤੀ ਤਾਂ ਪਹਿਲਾਂ ਨਾਲੋਂ ਥੋੜਾ ਕੁਝ ਬਿਹਤਰ ਨਜ਼ਰ ਆ ਰਹੀ ਹੈ, ਪਰ ਕਾਂਗਰਸ ਦੀ ਉਹਨਾਂ ਤੋਂ ਵੀ ਖਸਤਾ ਹੁੰਦੀ ਜਾ ਰਹੀ ਹੈ ਜੋ ਮੌਜੂਦਾ ਹਾਲਾਤ ਹੈ।
ਹੂੰ ਹੂੰ
ਇਹ ਨਾ ਹੋਵੇ ਕਿਤੇ ਅਕਾਲੀ ਦਲ ਉੱਭਰ ਆਏ ਤੇ ਕਾਂਗਰਸ ਆ ਜਿਹੜਾ ਉਸ ਤੋਂ ਵੀ ਪਿੱਛੇ ਚਲਾ ਜਾਏ, ਕਿਉਂਕਿ ਤਰਨਤਾਰਨ ਇਲੈਕਸ਼ਨ ਦੇ ਵਿੱਚ ਦੇਖਿਆ ਆਪਾਂ ਕਿ ਅਕਾਲੀ ਦਲ ਨੇ ਚੰਗਾ ਪ੍ਰਦਰਸ਼ਨ ਕੀਤਾ।
ਹੂੰ ਹੂੰ ਜੀ ਹੂੰ। ਜਿਵੇਂ ਕਿ ਸਰ ਤੁਸੀਂ ਵਿੱਚ ਜ਼ਿਕਰ ਕਰ ਰਹੇ ਸੀ ਕਿ ਜਦੋਂ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਜਿੱਤ ਹਾਸਲ ਕੀਤੀ ਹੈ, ਜਦੋਂ ਕਾਂਗਰਸ ਦੀ ਪੰਜਾਬ ਦੇ ਵਿੱਚ ਸਰਕਾਰ ਬਣੀ, ਉਦੋਂ ਇਹ ਗੱਲ ਪ੍ਰਚਾਰੀ ਗਈ ਕਿ ਇਹ ਕੈਪਟਨ ਅਮਰਿੰਦਰ ਸਿੰਘ ਹੋਰਾਂ ਦੀ ਜਿੱਤ ਹੋਈ ਹੈ, ਉਹਨਾਂ ਦੀ ਸਰਕਾਰ।
ਬਿਲਕੁਲ।
ਚਰਨਜੀਤ ਸਿੰਘ ਚੰਨੀ ਹੋਰਾਂ ਨੇ ਵੀ ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਹੋਈਆਂ ਨੇ, ਉਹਨਾਂ ਨੇ ਮਤਲਬ ਤੁਸੀਂ ਦੇਖੋ ਵੀ ਕਲੀਨ ਸਵੀਪ ਹੀ ਕਰ ਦਿੱਤਾ ਆਪਣਾ, ਕੋਈ ਵੀ ਉਹਨਾਂ ਨੇ ਜਿਹੜੀ ਉੱਥੇ ਸੀਟ ਸੀ ਬਲਾਕ ਦੀ ਜਾਂ ਜ਼ਿਲ੍ਹਾ ਪ੍ਰੀਸ਼ਦ ਦੀ ਉਹ ਨਹੀਂ ਹਾਰੀ।
ਹੂੰ ਹੂੰ
ਤੁਹਾਨੂੰ ਲੱਗਦਾ ਵੀ ਕਿਤੇ ਨਾ ਕਿਤੇ ਇਹ ਵੀ ਉਹਨਾਂ ਨੂੰ ਲੱਗਦਾ ਹੋਣਾ ਕਿ ਚਰਨਜੀਤ ਸਿੰਘ ਚੰਨੀ ਨੇ ਵੱਡਾ ਕੱਦ ਕੀਤਾ ਬਹੁਤ ਵੱਡੇ ਪੱਧਰ ਤੇ ਉਹਨਾਂ ਨੇ ਮਜ਼ਬੂਤੀ ਨਾਲ?
ਬਿਲਕੁਲ ਬਿਲਕੁਲ। ਜੇ ਆਪਾਂ ਥੋੜਾ ਪਿੱਛੇ ਕੈਪਟਨ ਅਮਰਿੰਦਰ ਸਿੰਘ ਉਹਨਾਂ ਦੀ ਗੱਲ ਤੇ ਜਾਈਏ ਤਾਂ ਉਦੋਂ ਇੱਕ ਇਹਨਾਂ ਨੇ ਨਾਅਰਾ ਚੁਣ ਕੇ ਲਾਣਾ ਸ਼ੁਰੂ ਕੀਤਾ ਸੀ ਕਿ ਚਾਹੁੰਦਾ ਏ ਪੰਜਾਬ ਕੈਪਟਨ ਦੀ ਸਰਕਾਰ।
ਜੀ ਹੂੰ ਹੂੰ
ਫਿਰ ਉਸੇ ਤਰਜ਼ ਤੇ ਚਰਨਜੀਤ ਚੰਨੀ ਉਹਨਾਂ ਨੇ ਆਪਣਾ ਇੱਕ ਜਿਹੜਾ ਨਾਅਰਾ ਸ਼ੁਰੂ ਕਰ ਦਿੱਤਾ ਕਿ ਚਰਨਜੀਤ ਚੰਨੀ ਜਿਹੜਾ ਚੰਨੀ ਕਰਦਾ ਮਸਲੇ ਹੱਲ, ਘਰ ਘਰ ਚੱਲੀ ਗੱਲ।
ਹੂੰ ਘਰ ਘਰ ਚੱਲੀ ਗੱਲ,
ਤੇ ਹੁਣ ਜਿਹੜੇ ਇਹ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀਆਂ ਦੇ ਨਤੀਜੇ ਆਏ ਆ ਉਹਨਾਂ ਦੇ ਪੱਖ 'ਚ ਆਏ ਆ, ਉਹ ਚਾਹੇ ਇੱਕ ਲਿਮਟਿਡ ਜੇ ਖੇਤਰ ਦੇ ਨੇ, ਉਹਨੂੰ ਲੈ ਕੇ ਉਹਨਾਂ ਨੂੰ ਲੱਗਣ ਲੱਗ ਗਿਆ ਕਿ ਸ਼ਾਇਦ ਸਾਰੇ ਪੰਜਾਬ ਦੇ ਵਿੱਚ ਹੀ ਮੇਰੀ ਜਿਹੜੀ ਹੈ ਇਹ ਜਿੱਤ ਹੈਗੀ। ਇਸੇ ਕਰਕੇ ਉਹ ਹਾਈਕਮਾਨ ਦੇ ਉੱਤੇ ਇੱਕ ਕਹਿ ਸਕਦੇ ਹਾਂ ਕਿ ਇੱਕ ਦਬਾਅ ਬਣਾਉਣ ਲਈ ਵੀ ਇਹ ਰਣਨੀਤੀ ਅਪਣਾ ਰਹੇ ਹੋਣਗੇ।